ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਗੱਲਬਾਤ ਕਰਾਂਗੇ ਕਿ ਮਾਨ ਸਾਹਿਬ, ਬਹੁਤ ਬੁਰਾ ਕੀਤਾ ਤੁਸੀਂ। ਇੰਨੀ ਵੀ ਤੁਹਾਡੇ ਤੋਂ ਆਸ ਨਹੀਂ ਸੀਗੀ ਕਿ ਤੁਸੀਂ ਹੜ੍ਹ ਪੀੜਤ ਜਿਹੜੇ ਲੋਕ ਇੰਨੀ ਬੁਰੀ ਹਾਲਤ ਦੇ ਵਿੱਚ ਨੇ, ਤੁਸੀਂ ਉਹਨਾਂ ਨਾਲ ਵੀ ਮਜ਼ਾਕ ਕਰੋਗੇ, ਔਰ ਮਜ਼ਾਕ ਵੀ ਇੰਨਾ ਕੋਝਾ ਕਿ ਤੁਸੀਂ ਆਪਣੀ ਉਸੇ ਹੀ ਕਮੇਡੀਆਂ ਦੇ ਵਿੱਚ ਮਤਲਬ ਵਿਚਰਦੇ ਵਿਚਰਦੇ ਤੁਸੀਂ ਇਹ ਵੀ ਭੁੱਲ ਗਏ ਕਿ ਹੁਣ ਮੈਂ ਖੜਾ ਕਿੱਥੇ ਆ। ਦੋਸਤੋ, ਗੱਲਬਾਤ ਕਰਾਂਗੇ ਕਿ ਜਿਹੜਾ ਜਹਾਜ਼ ਵਾਲਾ ਐਪੀਸੋਡ ਤੇ ਬਾਕੀ ਗੱਲਾਂ ਨੇ, ਔਰ ਜਿੰਨੇ ਲੋਕ ਮਦਦ ਕਰ ਰਹੇ ਨੇ ਉਹ ਕੌਣ ਨੇ, ਤੇ ਜਿਹਦਾ ਫਰਜ਼ ਬਣਦਾ ਉਹ ਕੀ ਕਰ ਰਿਹਾ ਹੈਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤਲਬ ਹੱਦ ਕਿਸੇ ਵੀ ਚੀਜ਼ ਦੀ ਦੋਸਤੋ ਇੱਕ ਹੱਦ ਹੁੰਦੀ ਹੈ। ਜਦੋਂ ਕੋਈ ਬੰਦਾ ਹੱਦ ਪਾਰ ਕਰ ਜਾਂਦਾ ਨਾ, ਫਿਰ ਉਹ ਉਹ ਮਤਲਬ ਫਿਰ ਉੱਥੇ ਹੀ ਆ ਜਾਂਦੀ ਹੈ ਕਹਾਣੀ। ਫਿਰ ਉਹ ਇੱਕ ਹੱਦ ਤੀ ਜਿਹੜੀ ਪਾਰ ਕਰ ਗਿਆ, ਉਸ ਤੋਂ ਬਾਅਦ ਫਿਰ ਉਹ ਉੱਪਰਲਾ ਤੇ ਲੋਕ ਸਭ ਕੁਝ ਜਾਣਦੇ ਨੇ। ਇਹ ਹੱਦ ਪਾਰ ਕੀਤੀ ਪਰਸੋਂ ਸਾਡੇ ਸੀਐਮ ਭਗਵੰਤ ਮਾਨ ਨੇ, ਜਦੋਂ ਉਹਨਾਂ ਨੇ ਇੱਕ ਫਿਰੋਜ਼ਪੁਰ ਤੋਂ ਆਪਣੀ ਆਮ ਆਦਮੀ ਪਾਰਟੀ ਦੀ ਕੋਈ ਕੋਆਰਡੀਨੇਟਰ ਹੈਗੀ, ਜਿਹੜੀ ਇੱਕ ਸਾਬਕਾ ਫੌਜੀ ਦੀ ਪਤਨੀ ਹੈ, ਉਹਨੂੰ ਉੱਥੋਂ ਬੁਲਾਇਆ ਗਿਆ। ਉੱਥੋਂ ਬੁਲਾ ਕੇ ਉਹਦੀ ਮਤਲਬ ਉਹਨੂੰ ਪਾਸ, ਵੀਆਈਪੀ ਪਾਸ ਦਿੱਤਾ ਗਿਆ। ਉਹਦੇ ਕਲਿੱਪ ਲੱਗੇ ਹੋਏ ਨੇ, ਉਹਦੇ ਕਾਂਟੇ ਪਾਏ ਹੋਏ ਨੇ, ਉਹਦੇ ਗੋਟੇ ਵਾਲੀ ਚੁੰਨੀ ਪੂਰੀ ਫੁੱਲ, ਉਹ ਬਣ ਤਣ ਕੇ ਤਿਆਰ ਹੋ ਕੇ ਆਈ ਆ। ਜਾਂ ਤਾਂ ਫਿਰ ਥੋੜਾ ਜਿਹਾ ਨਾਲ ਜੇਕਰ ਇਹ ਸਕ੍ਰਿਪਟ ਲਿਖੀ ਹੋਈ ਸੀਗੀ, ਫਿਰ ਨਾਲ ਦੀ ਨਾਲ ਜਿਹੜੇ ਤੁਹਾਡੇ ਉਹ ਹੁੰਦੇ ਨੇ ਮੇਕਅਪ ਆਰਟਿਸਟ ਵੀ ਭੇਜ ਦੇਣੀ ਸੀ, ਉਹਨੂੰ ਤਿਆਰ ਕਰ ਦਿੰਦੀ ਪਹਿਲਾਂ, ਉਹ ਹੜ੍ਹ ਪੀੜਤਾਂ ਵਰਗੀ ਉਹਨੂੰ ਬਣਾ ਦਿੰਦੀ। ਕਿਉਂਕਿ ਜਦੋਂ ਤੁਸੀਂ ਇੱਕ ਬਣਾਉਂਦੇ ਹੋ ਨਾ ਫਿਲਮਾਂ ਜਾਂ ਤੁਹਾਡੀਆਂ ਰੀਲਾਂ, ਤਾਂ ਉਦੋਂ ਉਸੇ ਤਰ੍ਹਾਂ ਦਾ ਬੰਦੇ ਨੂੰ ਤਿਆਰ ਕਰ ਦਿੰਦੇ ਨੇ ਜਿਸ ਤਰ੍ਹਾਂ ਦਾ ਉਹ ਹਾਲਾਂਕਿ ਹੁੰਦਾ ਨਹੀਂ ਹੈਗਾ। ਜਿਹੜੇ ਐਕਟਰ ਨੇ ਉਹ ਬਹੁਤ ਸੋਹਣੇ ਸੁਨੱਖੇ ਤੇ ਪੂਰੇ ਟੌਰੀਫਾਈ ਹੁੰਦੇ ਨੇ, ਪਰ ਜਦੋਂ ਕੋਈ ਸੀਨ ਇਹੋ ਜਿਹਾ ਬਣਾਉਣਾ ਹੁੰਦਾ ਤਾਂ ਉਹਨਾਂ ਨੂੰ ਲਿਬੜਿਆ ਤਿਬੜਿਆ ਗਰੀਬੜਾ ਜਿਹਾ ਬੜਾ ਕੁਛ ਮਤਲਬ ਤੁਸੀਂ ਕਰ ਦਿੰਦੇ ਹੋ। ਉਹਨੂੰ ਬੀਬੀ ਨੂੰ ਵੀ ਤੁਸੀਂ ਉਵੇਂ ਜਿਕਰੀ ਕਿਸੇ ਉਹ ਤੋਂ ਤਿਆਰ ਕਰਵਾ ਲੈਣਾ ਸੀਗਾ, ਤਾਂ ਕਮ ਸੇ ਕਮ ਲੋਕਾਂ ਦਾ ਇੰਨਾ ਦਿਲ ਤਾਂ ਨਾ ਦੁਖਦਾ ਜਿੰਨਾ ਹੁਣ ਤੁਹਾਡੀ ਅਸਲੀਅਤ ਜਦੋਂ ਉਜਾਗਰ ਹੋਈ, ਫਿਰ ਲੋਕਾਂ ਦਾ ਜਿੰਨਾ ਦਿਲ ਦੁਖਿਆਗਾ। ਇਹ ਤਾਂ ਮਤਲਬ ਬਰਦਾਸ਼ਤ ਤੋਂ ਵੀ ਪਰੇ ਆ। ਲੋਕ ਕਿਵੇਂ ਮਤਲਬ ਇੱਕ ਆ ਵੀਡੀਓ, ਇੱਕ ਫੋਟੋ ਆਈ ਆ, ਮੈਂ ਸ਼ਾਇਦ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇੱਕ ਬੀਬੀ ਦੇ ਬੱਚਾ ਹੋਣਾ ਹੈ, ਇੱਕ ਬੱਚਾ ਉਹਦੇ ਨਾਲ ਪਿਆ, ਉਹਦਾ ਪਤੀ ਗਾਰੇ ਦੇ ਵਿੱਚ, ਘਰ ਦੇ ਵਿੱਚ ਦੋਸਤੋ ਏਡਾ ਏਡਾ ਗਾਰਾ ਹੈ ਔਰ ਉਹ ਗਾਰੇ ਦੇ ਵਿੱਚ, ਕਿਉਂਕਿ ਨੀਂਦ ਨੇ ਤਾਂ ਕਹਿੰਦੇ ਹੁੰਦੇ ਨੇ ਕੰਡਿਆਂ ਤੇ ਵੀ ਨੀਂਦ ਆ ਜਾਂਦੀ ਹੈ ਜਦੋਂ, ਫਿਰ ਉਹਦੇ ਤੇ ਵਿਚਾਰੇ ਸੁੱਤੇ ਪਏ ਨੇ ਔਰ ਕਿੱਥੋਂ ਗੰਦਾ ਗਾਰਾ ਕੀ ਕੁਛ ਹੈ ਔਰ ਉਹਦੇ ਤੇ ਲੋਕ ਸੌਣ ਲਈ ਮਜਬੂਰ ਨੇ। ਲੋਕਾਂ ਦੇ ਪਰਿਵਾਰ ਵਿਛੜ ਗਏ। ਇੱਕ ਛੋਟਾ ਜਿਹਾ ਬੱਚਾ ਜਿਹੜਾ ਡੇਢ ਸਾਲ ਦਾ ਹੈਗਾ, ਉਹਦਾ ਪਰਿਵਾਰ ਪਤਾ ਨਹੀਂ ਕਿੱਥੇ ਕਿੱਥੇ ਵਿਛੜ ਗਿਆ, ਉਹ ਤਰਦਾ ਤਰਦਾ ਲੋਕਾਂ ਦੇ ਹੱਥ ਲੱਗਿਆ। ਇਸ ਤਰ੍ਹਾਂ ਦੇ ਹਾਲਾਤ ਨੇ ਲੋਕਾਂ ਦੇ ਕਿ ਬਿਆਨ ਹੀ ਨਹੀਂ ਕੀਤੇ ਜਾ ਸਕਦੇ। ਸਾਡੇ ਕੋਲ ਸਾਡੀ ਜੀਭ, ਸਾਡੀ ਜ਼ਬਾਨ ਬਿਆਨ ਹੀ ਨਹੀਂ ਕਰ ਸਕਦੀ। ਉਹੋ ਜਿਹੇ ਲੋਕਾਂ ਦੇ ਨਾਲ ਤੁਸੀਂ ਕਿਵੇਂ ਇੰਨਾ ਮਾੜਾ ਕਰ ਸਕਦੇ ਹੋ? ਤੁਸੀਂ ਵੋਟਾਂ ਲੈਣ ਵੇਲੇ ਤਾਂ ਸਕ੍ਰਿਪਟਾਂ ਲਿਖ ਲਿਖ ਕੇ ਕਰਦੇ ਰਹੇ, ਲੋਕਾਂ ਨੂੰ ਬੁੱਧੂ ਬਣਾ ਲਿਆ, ਲੋਕ ਵਿਚਾਰੇ ਬਣ ਗਏ, ਕਿਉਂਕਿ ਤੁਸੀਂ ਲੋਕਾਂ ਨੂੰ ਮਤਲਬ ਸੋਈ ਇੰਨਾ ਕੁਝ ਕੀਤਾ। ਕਿਵੇਂ ਤੁਸੀਂ ਸਭ ਨੂੰ ਬਦਨਾਮ ਕਰ ਕਰਕੇ, ਸਭ ਨੂੰ ਸਾਰਿਆਂ ਦੇ ਚਿੱਕੜ ਸੁੱਟ ਸੁੱਟ ਕੇ ਇਹੀ ਤੁਸੀਂ ਉਦੋਂ ਮਤਲਬ ਬਣਾ ਬਣਾ ਕੇ ਰੀਲਾਂ ਲੋਕਾਂ ਨੂੰ ਪੇਸ਼ ਕੀਤੀਆਂ, ਲੋਕ ਉਸ ਝਾਂਸੇ ਦੇ ਵਿੱਚ ਆ ਗਏ ਸੀ। ਪਰ ਹੁਣ ਤਾਂ ਤੁਸੀਂ ਮੁੱਖ ਮੰਤਰੀ ਬਣ ਗਏ ਨਾ, ਹੁਣ ਤਾਂ ਤੁਹਾਨੂੰ ਕਿਸੇ ਨੂੰ ਬੁੱਧੂ ਬਣਾਉਣ ਦੀ ਕੋਈ ਲੋੜ ਹੀ ਨਹੀਂ ਹੈਗੀ। ਹੁਣ ਤਾਂ ਤੁਸੀਂ ਮੁੱਖ ਮੰਤਰੀ ਹੈਗੇ ਹੋ, ਹੁਣ ਤਾਂ ਤੁਸੀਂ ਮੁੱਖ ਮੰਤਰੀ ਹੈਗੇ ਹੋ। ਹੁਣ ਤਾਂ ਤੁਹਾਡੇ ਤੋਂ ਆਸ ਸੀ ਕਿ ਤੁਸੀਂ ਉੱਥੇ ਆਉਂਦੇ, ਉੱਥੇ ਆ ਕੇ ਤੁਸੀਂ ਐਲਾਨ ਕਰਦੇ ਕਿ ਲੋਕਾਂ ਨੂੰ ਮੈਂ ਕੀ ਦੇਣ ਆਇਆਗਾ। ਚਾਹੇ ਤੁਸੀਂ ਉੱਥੇ ਮਰਸਡੀ ਕਾਰ 'ਚ ਆ ਜਾਂਦੇ, ਚਾਹੇ ਤੁਸੀਂ ਥੱਲੇ ਰੋਟੀ ਬੈਠ ਕੇ ਖਾਣ ਦੀ ਬਜਾਏ ਮਤਲਬ ਸੋਫਾ ਸੈੱਟ ਤੇ ਬੈਠ ਕੇ ਰੋਟੀ ਖਾਂਦੇ, ਪਰ ਉੱਥੇ ਬੈਠ ਕੇ ਐਲਾਨ ਤੁਸੀਂ ਇਹ ਕਰਦੇ ਕਿ ਮੈਂ ਆਹ ਗਰੀਬ ਲੋਕਾਂ ਲਈ, ਇਹਨਾਂ ਲਈ ਆਹ ਮਤਲਬ ਦੇਣ ਆਇਆ ਹਾਂ, ਆਪਦੀ ਪਾਵਰ ਦਿਖਾਉਂਦੇ। ਪਰ ਦਿੱਤਾ ਤੁਸੀਂ ਕੱਖ ਨਹੀਂ। ਉਹਨਾਂ ਲੋਕਾਂ ਦੇ ਜ਼ਖਮਾਂ ਤੇ ਲੂਣ ਐਸਾ ਛਿੜਕਿਆ, ਜਿਹੜੇ ਤੁਹਾਡੇ ਆਲੇ ਦੁਆਲੇ ਉੱਥੇ ਗਰੀਬ ਖੜੇ ਨੇ, ਉਹਨਾਂ ਚੋਂ ਮੁਸ਼ਕ ਆਉਂਦਾ ਸੀਗਾ? ਉਹਨਾਂ ਨਾਲ ਤੁਹਾਨੂੰ ਗੱਲ ਲੱਗਦੇ ਨੂੰ ਸ਼ਰਮ ਆਉਂਦੀ ਸੀ? ਉਹਨਾਂ ਤੋਂ ਡਰ ਲੱਗਦਾ ਹੁਣ? ਹੁਣ ਤਾਂ ਕਹਿੰਦੇ ਤੇ ਮੁਰਗੀ ਖਾਨਾ ਖੋਲ ਲਓ। ਹੁਣ ਤੁਹਾਡੇ ਆਲੇ ਦੁਆਲੇ ਪੰਜ ਸੌ ਗਨਮੈਨ ਖੜਾ ਹੈਗਾ ਤੇ ਉਹ ਜਿਹੜੇ ਗਰੀਬ ਵਿਚਾਰੇ ਹੜ੍ਹਾਂ ਦੇ ਮਾਰੇ ਹੋਏ ਨੇ, ਉਹਨਾਂ ਤੋਂ ਤੁਹਾਨੂੰ ਡਰ ਲੱਗਦਾ ਤੇ ਫਿਰੋਜ਼ਪੁਰ ਸ਼ਹਿਰ ਦੇ ਵਿੱਚੋਂ ਜਾ ਕੇ ਤੁਸੀਂ ਆਪਦੀ ਉਹ ਵਿਸ਼ਵਾਸ ਪਾਤਰ ਡਰਾਮੇਬਾਜ਼ ਲਿਆਂਦੀ, ਜਿਹੜੀ ਮਨੀਸ਼ ਸਿਸੋਦੀਆ ਦੇ ਆਖੇ ਲੱਗ ਕੇ, ਜਿਹਨੇ ਉਹਦੇ ਪਾਠ ਪੜ੍ਹਾਇਆ ਸੀ, ਦਾਮ ਸਾਰਾ ਕੁਝ ਕਿਹਾ ਸੀਗਾ ਵੀ ਝੂਠ ਤੂਫਾਨ ਬੋਲੋ, ਜਿਹੜਾ ਕੁਝ ਬੋਲਣਾ, ਕਿਸੇ ਨੂੰ ਕੁੱਟੋ ਮਾਰੋ, ਉਹ ਉਹਦੇ ਤਹਿਤ ਤੁਸੀਂ ਉਹ ਜਨਾਨੀ ਨੂੰ ਲਿਆਂਦਾ ਤੇ ਉਹਨੇ ਆਪਣਾ ਰੋਲ ਬਾਖੂਬੀ ਨਿਭਾਤਾ। ਪਰ ਸੱਚਾਈ ਉੱਘੜ ਕੇ ਸਾਹਮਣੇ ਆ ਗਈ। ਲੋਕ ਅੱਜ ਕੱਲ ਇੰਨੀਆਂ ਇੰਨੀਆਂ ਗੱਲਾਂ ਫੋਲ ਕੇ ਕੱਢ ਲੈਂਦੇ ਨੇ। ਤੁਹਾਡਾ ਦਿੱਤਾ ਹੋਇਆ ਜਹਾਜ਼ ਜਿਹੜਾ ਤੁਸੀਂ ਕੁਝ ਮਿੰਟਾਂ ਲਈ ਦਿੱਤਾ, ਰੀਲ ਬਣਾਈ, ਰੀਲ ਬਣਾ ਕੇ ਇੱਕ ਆਪਦਾ ਉੱਥੇ ਰਾਸ਼ਨ ਲਿਆਂਦਾ ਤੇ ਰਾਸ਼ਨ ਲਿਆ ਕੇ ਰੱਖ ਕੇ ਇੱਕ ਵਾਰੀ ਉੜਦਾ ਦਿਖਾਤਾ, ਰੀਲ ਬਣਾਈ ਤੇ ਮੁੜ ਕੇ ਤਰਵੰਜਾ ਮਿੰਟਾਂ ਬਾਅਦ ਜਹਾਜ਼ ਤੁਹਾਡੇ ਵਾਪਸ ਚੰਡੀਗੜ੍ਹ ਚਲਿਆ ਗਿਆ। ਔਰ ਤੁਸੀਂ ਬੈਠ ਕੇ ਥੱਲੇ ਰੋਟੀ ਖਾਧੀ, ਉੱਪਰੋਂ ਵੀਡੀਓ ਬਣਾਈਆਂ, ਥੱਲਿਓਂ ਵੀਡੀਓ ਬਣਾਈਆਂ, ਫੋਟੋਆਂ ਖਿੱਚੀਆਂ ਔਰ ਜਾ ਕੇ ਹਯਾਤ ਹੋਟਲ ਦੇ ਵਿੱਚ ਰਹੇ ਤੁਸੀਂ ਲੁਧਿਆਣੇ, ਫਾਈਵ ਸਟਾਰ ਹੋਟਲ ਦੇ ਵਿੱਚ ਰਹੇ। ਫਿਰ ਇਹ ਡਰਾਮੇਬਾਜ਼ੀ ਕਿਸ ਚੀਜ਼ ਲਈ, ਕਾਹਦੇ ਲਈ ਡਰਾਮੇਬਾਜ਼ੀ ਕੀਤੀ ਜਾ ਰਹੀ ਆ ਕਿ ਜਿਹੜੇ ਬਾਕੀ ਲੋਕ ਨੇ ਬਾਹਰ, ਜਿਹੜੇ ਮਤਲਬ ਇਹ ਇਹ ਹੜ੍ਹਾਂ ਪੀੜਤਾਂ ਤੋਂ ਬਾਹਰ ਬੈਠੇ ਨੇ, ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਤੋਂ ਹਮਦਰਦੀ ਵੀ ਵਾਹ ਜੀ ਵਾਹ, ਸੀਐਮ ਸਾਹਿਬ ਤਾਂ ਵਿਚਾਰੇ ਥੱਲੇ ਬੈਠੇ ਨੇ, ਸੀਐਮ ਸਾਹਿਬ ਤਾਂ ਵਿਚਾਰੇ ਲੋਕਾਂ ਦੀ ਕਿੰਨੀ ਮਤਲਬ ਚਿੰਬੜ ਚਿੰਬੜ ਕੇ ਰੋਂਦੇ ਨੇ। ਅੱਗੇ ਤੁਸੀਂ ਪਹਿਲਾਂ ਪਜਾਮਾ ਚਾੜ੍ਹ ਕੇ ਜਦੋਂ ਕਿਸੇ ਨੂੰ ਕੋਠੇ ਤੋਂ ਹਾਕ ਮਾਰੀ ਤੀ ਨਾ, ਉਹ ਵੀ ਤੁਹਾਡੀ ਗੱਲ ਨੰਗੀ ਹੋ ਗਈ ਸੀ। ਉਹ ਵੀ ਆਪਦਾ ਹੀ ਤੁਹਾਡਾ ਜਿਹੜਾ ਬੰਦਾ ਸੀਗਾ, ਉਹ ਤੁਸੀਂ ਕੋਠੇ ਤੇ ਖੜਾਇਆ ਸੀਗਾ ਤੇ ਉਹ ਤੁਸੀਂ ਮਤਲਬ ਉਹਨੂੰ ਮਿਲੇ ਸੀਗੇ। ਸੋ ਇਹ ਕੀਤਾ ਸੀਗਾ ਕਿ ਮੈਂ ਤਾਂ ਆਮ ਬੰਦਿਆਂ ਨੂੰ ਹਾਕ ਮਾਰ ਕੇ ਮਿਲ ਰਿਹਾ। ਮਾਨ ਸਾਹਿਬ, ਅਸਲੀਅਤ ਜੋ ਇੱਕ ਵਾਰੀ ਉੱਘੜ ਕੇ ਸਾਹਮਣੇ ਆ ਜੇ ਨਾ, ਫਿਰ ਤੁਹਾਡੀਆਂ ਸਾਰੀਆਂ ਗੱਲਾਂ ਹੀ ਲੋਕਾਂ ਨੂੰ ਝੂਠੀਆਂ ਲੱਗਣ ਲੱਗ ਜਾਂਦੀਆਂ ਨੇ। ਜਿਵੇਂ ਉਹ ਕਹਿੰਦੇ ਨਾ, ਸ਼ੇਰ ਆ ਗਿਆ, ਸ਼ੇਰ ਆ ਗਿਆ, ਫਿਰ ਜਦੋਂ ਸ਼ੇਰ ਆਇਆ ਫਿਰ ਲੋਕਾਂ ਨੇ ਮੰਨਿਆ ਹੀ ਨਹੀਂ ਸੀਗਾ ਕਿ ਸ਼ੇਰ ਆ ਗਿਆ। ਹੁਣ ਤੁਸੀਂ ਜੋ ਮਰਜ਼ੀ ਜੇ ਸੱਚਾਈ ਵੀ ਕਿਸੇ ਤੁਸੀਂ ਲੋਕਾਂ ਦੀ ਖਾਤਰ ਕੁਝ ਕਰਨ ਦੀ ਕੋਸ਼ਿਸ਼ ਕਰੋਗੇ, ਹੁਣ ਤੁਹਾਡੀ ਗੱਲ ਨੂੰ ਕੋਈ ਵੀ ਬੰਦਾ ਸੱਚਾਈ ਨਹੀਂ ਮੰਨੂਗਾ, ਸਿਰਫ ਡਰਾਮੇਬਾਜ਼ੀ ਹੀ ਮੰਨੂਗਾ, ਕਿਉਂਕਿ ਤੁਸੀਂ ਕੋਈ ਕਸਰ ਹੀ ਨਹੀਂ ਛੱਡੀ। ਜਦੋਂ ਤੁਸੀਂ ਕੋਈ ਮਤਲਬ ਮੁੱਦਾ ਉੱਠਦਾ ਲੋਕਾਂ ਦਾ ਤਾਂ ਉਹਨੂੰ ਡਿਵੈਲਪ ਕਰਨ ਦੀ ਖਾਤਰ ਤੁਸੀਂ ਕਦੇ ਮਜੀਠੇ ਵਾਲਾ ਠਾਲ ਲਿਆ, ਕਦੇ ਹੁਣ ਤੁਸੀਂ ਆਪ ਆਪਣਾ ਉੱਥੇ ਵਾਲੇ ਐਮਐਲਏ ਵਾਲਾ ਮੁੱਦਾ ਠਾਲ ਲਿਆ। ਇਹ ਸਾਰੀਆਂ ਡਰਾਮੇਬਾਜ਼ੀਆਂ ਤੁਹਾਡੀਆਂ ਲੋਕਾਂ ਦੇ ਸਾਹਮਣੇ ਉਜਾਗਰ ਨੇ, ਕੋਈ ਮਤਲਬ ਤੁਹਾਡਾ ਕੁਝ ਨਹੀਂ ਲੁਕਿਆ ਹੋਇਆ। ਹੁਣ ਪਠਾਨ ਮਾਜਰੇ ਨੂੰ ਕਿਵੇਂ ਤੁਸੀਂ ਉਹਦੇ ਤੇ ਕੇਸ ਕੱਢਿਆ, ਕਿਵੇਂ ਉਹਨੂੰ ਭਜਾਇਆ ਜਾਣਬੁੱਝ ਕੇ, ਤੇ ਕਿਵੇਂ ਮਤਲਬ ਉਹਨੂੰ ਤੁਸੀਂ ਆਪਦੀ ਪਾਰਟੀ ਚੋਂ ਕੱਢਣ ਦੀ ਖਾਤਰ ਮੌਕਾ ਤਾੜਿਆ ਤਾਂ ਕਿ ਪ੍ਰੈਸ ਹੈ ਜਿਹੜੀ ਉਧਰ ਨੂੰ ਭੱਜ ਲਵੇ, ਸੋਸ਼ਲ ਮੀਡੀਆ ਜਿਹੜਾ ਉਧਰ ਨੂੰ ਸੋਚਣ ਲੱਗ ਜਾਵੇ। ਔਰ ਲੱਗੇ ਵੀ ਹੋਏ ਨੇ ਕਮਲੇ ਲੋਕ ਪਠਾਨ ਮਾਜਰੇ ਵਾਲੀ ਗੱਲ ਦੇ ਮਗਰ ਪੈ ਕੇ, ਹੜ੍ਹਾਂ ਵਾਲੀ ਗੱਲ ਨੂੰ ਛੱਡ ਕੇ ਲੋਕ ਤਾਂ ਤਰਸਦੇ ਫਿਰਦੇ ਨੇ ਤੇ ਇਹਨਾਂ ਨੂੰ ਹੁਣ ਪਠਾਨ ਮਾਜਰੇ ਨਾਲ ਹਮਦਰਦੀਆਂ ਜਾਗੀਆਂ ਹੋਈਆਂ ਨੇ। ਸੋ ਮਤਲਬ ਇਹ ਕੰਮ ਕਰਨ ਦੇ ਵਿੱਚ ਤੁਸੀਂ ਮਾਹਰ ਤਾਂ ਹੈਗੇ ਹੋ, ਪਰ ਇਹੀ ਮਹਾਰਤ ਤੁਹਾਡੇ ਐਸੀ ਤੁਹਾਨੂੰ ਪੁੱਠੀ ਪਊਗੀ ਕਿ ਤੁਸੀਂ ਵੀ ਯਾਦ ਕਰੋਗੇ ਕਿ ਜਿਹੜੇ ਪੰਜਾਬੀਆਂ ਨੂੰ ਅਸੀਂ ਇੱਕ ਵਾਰੀ ਬੁੱਧੂ ਬਣਾ ਕੇ ਉਹਨਾਂ ਦੀ ਹਮਦਰਦੀ ਲੈ ਲਈ ਸੀ ਨਾ, ਹੁਣ ਓਨੀ ਹੀ ਰਿਐਕਸ਼ਨ ਕਰੂਗੀ ਇਹ। ਆ ਮੈਂ ਹੁਣ ਇੱਕੋ ਹੁਣੀ ਵੀਡੀਓ ਦੇਖ ਰਿਹਾ ਸੀਗਾ, ਪਹਿਲਾਂ ਤਾਂ ਤੁਹਾਡੀ ਐਮਐਲਏ ਆ ਹੰਕਾਰੀ ਹੋਈ ਇੱਕ ਕਿਸਾਨ ਯੂਨੀਅਨ ਦੇ, ਉਹਨੂੰ ਕਹੇ ਨਿਕਲੋ ਇੱਥੋਂ, ਨਿਕਲੋ ਇੱਥੋਂ, ਨਿਕਲੋ ਇੱਥੋਂ। ਹੱਦ ਹੋ ਗਈ। ਜੇ ਤੈਨੂੰ ਕਿਸੇ ਨੇ ਸਵਾਲ ਪੁੱਛ ਲਿਆ, ਤੁਸੀਂ ਤਾਂ ਕਹਿੰਦੇ ਸੀ ਸਵਾਲ ਪੁੱਛਿਆ ਕਰੋ ਲੋਕਾਂ ਨੂੰ, ਤੁਸੀਂ ਤਾਂ ਕਿਹਾ ਸੀਗਾ ਅਸੀਂ ਸਵਾਲ ਪੁੱਛਣ ਲਾਏ ਨੇ ਲੋਕਾਂ ਨੂੰ। ਜੇ ਤੈਨੂੰ ਸਵਾਲ ਪੁੱਛ ਲਿਆ, ਤੈਨੂੰ ਇੰਨਾ ਬੁਰਾ ਲੱਗਿਆ, ਤੈਂ ਕੀ ਕੀਤਾ, ਤੈਨੂੰ ਕੌਣ ਜਾਣਦਾ ਹੈ, ਮੈਨੂੰ ਸਾਰੀ ਦੁਨੀਆ ਜਾਣਦੀ ਹੈ। ਤੂੰ ਤਾਂ ਐਮਐਲਏ ਆ ਭਾਈ, ਤੈਨੂੰ ਤਾਂ ਜਾਣਦੀ ਆ। ਜੇ ਤੇ ਜੇ ਉਹ ਬੰਦਾ ਫਿਰ ਆਮ ਹੈ, ਪਾਰਟੀ ਦਾ ਨਾਂ ਤਾਂ ਤੁਹਾਡੇ ਆਮ ਆਦਮੀ ਪਾਰਟੀ ਆ, ਜੇ ਇੱਕ ਆਮ ਬੰਦੇ ਨੇ ਤੁਹਾਨੂੰ ਸਵਾਲ ਪੁੱਛ ਲਿਆ ਜਿਹਨੂੰ ਕੋਈ ਨਹੀਂ ਜਾਣਦਾ ਹੈਗਾ, ਤੇ ਉਹ ਤੁਹਾਨੂੰ ਸਵਾਲ ਪੁੱਛ ਨਹੀਂ ਸਕਦਾ।
ਉਹਦੇ ਤੂੰ ਐਂ ਛਿੱਤਰ ਮਾਰੇਂਗੀ, ਨਿਕਲੋ ਇੱਥੋਂ, ਨਿਕਲੋ। ਫਿਰ ਉਸੇ ਤਰ੍ਹਾਂ ਹੀ ਇੱਕ ਪਿੰਡ ਦੇ ਵਿੱਚ ਤੁਹਾਡਾ ਗਨਮੈਨ ਲੈ ਕੇ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਜਾਂਦਾ ਹੈ, ਉੱਥੇ ਫਿਰ ਲੋਕ ਉਹਨੂੰ ਵੀ ਕਹਿੰਦੇ, ਨਿਕਲ ਇੱਥੋਂ, ਚੱਲ ਇੱਥੋਂ, ਨਿਕਲ ਇੱਥੋਂ। ਗਾਲਾਂ ਤੱਕ ਕੱਢਦੇ ਨੇ, ਛਿੱਤਰ ਮਾਰਦੇ ਨੇ। ਅਸੀਂ ਆਪਦਾ ਆਪ ਸਾਰ ਲਾਂਗੇ, ਸਾਨੂੰ ਤੁਹਾਡੀ ਹਮਦਰਦੀ ਦੀ ਕੋਈ ਲੋੜ ਨਹੀਂ ਹੈਗੀ। ਇਹ ਚੀਜ਼ਾਂ ਹੁਣ ਤੁਹਾਡੇ ਸਾਹਮਣੇ ਆਉਣਗੀਆਂ। ਇਹ ਜੋ ਬੀਜਿਆ ਨਾ, ਇਹ ਵੱਢਣਾ ਪੈਣਾ ਹੀ ਆ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਵੋ। ਹੁਣ ਇਹ ਜਿਹੜਾ ਤੁਸੀਂ ਬੀਜਿਆ, ਇਹ ਬੀਜ ਨੇ ਪ੍ਰਫੁੱਲਤ ਹੋਣਾ ਹੈ। ਹਰ ਇੱਕ ਬੀਜ ਧਰਤੀ, ਇਹ ਕੁਦਰਤ ਦਾ ਅਸੂਲ ਹੈ ਕਿ ਜਿਹੜਾ ਬੀਜਦੇ ਆ, ਉਹ ਫਿਰ ਆਪਾਂ ਨੂੰ ਵੱਢਣਾ ਵੀ ਪੈਂਦਾ। ਇਹ ਜਿਹੜਾ ਕੁਝ ਬੀਜ ਰਹੇ ਹੋ ਨਾ, ਇਹ ਹੁਣ ਵੱਢਣ ਲਈ ਸਤਾਈ ਦੇ ਵਿੱਚ ਤਿਆਰ ਰਹੋ। ਇਹ ਤੁਹਾਨੂੰ ਆਪਣਾ ਬੀਜਿਆ ਆਪ ਹੀ ਵੱਢਣਾ ਪੈਣਾ ਹੈ, ਇਹ ਕੋਈ ਹੋਰ ਨਹੀਂ ਵੱਢੂਗਾ, ਇਹ ਆਪ ਹੀ ਵੱਢਣਾ ਪਊ, ਤੁਹਾਡੇ ਸਾਹਮਣੇ ਆਊਗਾ, ਤੁਸੀਂ ਦੇਖਿਓ ਸਹੀ। ਕਿਉਂਕਿ ਲੋਕਾਂ ਦੀਆਂ ਆਤਮਾਵਾਂ ਨੂੰ ਦੁਖੀ ਕਰਨਾ, ਇਹ ਜਿਹੜਾ ਕੱਲ੍ਹ ਤੁਸੀਂ ਡਰਾਮਾ ਕੀਤਾ ਨਾ, ਇਹ ਕਰਨ ਦੀ ਲੋੜ ਨਹੀਂ ਸੀ। ਤੁਸੀਂ ਹੋਰ ਜੋ ਮਰਜ਼ੀ ਕਰਦੇ, ਪਰ ਇੱਕ ਲੋਕਾਂ ਦੇ ਦੁਖੀ ਦਿਲਾਂ ਨੂੰ ਤੁਸੀਂ ਮੱਲ੍ਹਮ ਲਾਉਣ ਦੀ ਬਜਾਏ ਆ ਕੇ ਨੂਣ ਦੀ ਮਿਰਚਾਂ ਦੀ ਮੁੱਠੀ ਪਾ ਗਏ ਉਹਨਾਂ ਦੇ ਉੱਤੇ। ਉਹਨਾਂ ਦੇ ਉਹਨਾਂ ਦੇ ਜ਼ਖਮਾਂ ਨੂੰ ਤੁਸੀਂ ਕੁਰੇਦ ਕੇ ਆਏ, ਪਹਿਲਾਂ ਕੁਰੇਦਿਆ, ਉਹਨੂੰ ਫਿਰੋਜ਼ਪੁਰੋਂ ਲੈ ਕੇ ਆਏ, ਫਿਰ ਕੁਰੇਦ ਕੇ ਫਿਰ ਉਹਦੇ ਉੱਤੇ ਮੁੱਠੀ ਪਾਈ, ਉਹਨਾਂ ਨੂੰ ਦੁਖੀ ਕੀਤਾ ਕਿ ਮੈਂ ਮੈਂ ਤੁਹਾਨੂੰ ਨਹੀਂ ਮਿਲਣਾ, ਮੈਂ ਤਾਂ ਆਪਦੀ ਜਿਹੜੀ ਕੋਆਰਡੀਨੇਟਰ ਫਿਰੋਜ਼ਪੁਰ ਤੋਂ ਸੈਂਟ ਸੁੰਟ ਲਾ ਕੇ ਤਿਆਰ ਹੋ ਕੇ ਬੀਬੀ ਆਈ ਆ, ਮੈਂ ਉਹਨੂੰ ਤਾਂ ਮਿਲ ਲੂੰਗਾ ਜਿਹਦੇ ਵੀਆਈਪੀ ਕਾਰਡ ਵੀ ਗਲ 'ਚ ਪਾਇਆ ਹੈ, ਭੁੱਲ ਗਈ ਕਾਰਡ ਵੀ ਕੱਢਣਾ, ਤੇ ਉਹਦਾ ਪਤੀ ਉਹਦੀ ਵੀਡੀਓ ਬਣਾ ਰਿਹਾ ਖੜ੍ਹਾ। ਦੇਖੋ ਤੁਸੀਂ ਕਮਾਲ ਦੀ ਚੀਜ਼, ਉਹਦਾ ਪਤੀ ਉਹਦੀ ਵੀਡੀਓ, ਜਿਹੜੇ ਹੜ੍ਹ ਪੀੜਤ ਦੁਖੀ ਨੇ ਵਿਚਾਰੇ, ਉਹਨਾਂ ਨੂੰ ਆਪ ਵੀਡੀਓ ਸੁੱਝਦੀਆਂ ਨੇ। ਲੋਕ ਤਾਂ ਚਲੋ ਬਣਾਉਂਦੇ ਨੇ ਜਿਹੜੇ ਕੋਈ ਹਮਦਰਦੀ ਕਰਦਾ ਜਾਂ ਕੋਈ, ਲੇਕਿਨ ਉਹਨਾਂ ਨੂੰ ਆਪ ਵੀਡੀਓ ਸੁੱਝਦੀਆਂ ਨੇ। ਉਹ ਆਪ ਖੜ੍ਹਾ ਵੀਡੀਓ ਬਣਾ ਰਿਹਾ ਔਰ ਆਪਣੀ ਪਤਨੀ ਨੂੰ ਉਹਦੇ ਗਲ ਲਾ ਰਿਹਾ। ਔਰ ਖੁਦ ਇੱਕ ਉਹ- ਉਹਦੀ ਤੁਸੀਂ ਅ, ਮੈਂ ਕੱਲ੍ਹ ਸਕਰੀਨਸ਼ਾਟ ਲੈ ਕੇ ਪਾਈ ਵੀ ਸੀ, ਉਹਦੇ ਉੱਪਰ ਦੀ ਆਪਦਾ ਮੋਬਾਈਲ ਵੀ ਜਿਹੜਾ ਮਾਨ ਦਾ, ਉਹ ਵੀ ਮਤਲਬ ਉਹਦੀ ਕੀ ਕਹਿੰਦੇ ਆਪਾਂ ਸੈਲਫੀ ਲੈ ਰਿਹਾ। ਯਾਨੀ ਸੰਗ ਸ਼ਰਮ ਕੋਈ ਸਭ ਭੁੱਲ ਗਏ। ਸੋ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।